ਸੱਚੀ ਦੱਸਾਂ ਗੁਰਮੁਖੋ, ਮੈਂ ਰੋਜ਼ ਇੱਕ hoka ਦੇ ਰਿਹਾ, ਹਰ ਥਾਂ ਤੇ ਕਹਿਣਾ, ਚਾਹੇ ਗਿਆਨੀ ਹੈ ਚਾਹੇ ਪ੍ਰਬੰਧਕ ਹੈ, ਜਿਹੜੇ ਬੰਦੇ ਦੇ ਨਾਮ ਨਾਲ ਸ਼ਬਦ sikh ਵਰਤ ਗਿਆ ਨਾ, sikh ਲੱਗ ਗਿਆ। ਤੇ ਜਿਹੜਾ ਬੰਦਾ ਇਹ ਕਹਿੰਦਾ ਮੇਰਾ ਇਸ਼ਟ guru ਗ੍ਰੰਥ ਸਾਹਿਬ ਹੈ, ਜੇ ਉਸ ਬੰਦੇ ਨੇ ਅਜੇ ਜ਼ਿੰਦਗੀ 'ਚ guru ਗ੍ਰੰਥ ਸਾਹਿਬ ਦਾ ਪਾਠ ਹੀ ਨਹੀਂ ਕੀਤਾ, ਮੈਂ ਅੱਗੇ ਕੋਈ ਸ਼ਬਦ ਨਹੀਂ ਵਰਤਾਂਗਾ। ਜਿਹਨੂੰ ਇਸ਼ਟ ਬਣਾਇਆ ਹੈ, ਜਿਹਨੂੰ ਆਪਾਂ ਆਪਣਾ ਮੁਰਸ਼ਿਦ ਮੰਨਿਆ ਹੈ, ਉਹਦੇ ਨਾਲ ਗੱਲਾਂ ਤੇ ਕਰਕੇ ਦੇਖੀਏ। ਕਹਿ ਤਾਂ ਰੋਜ਼ ਦਿੰਦੇ, ਮੈਂ ਵੀ ਕਹਿਣਾ guru ਗ੍ਰੰਥ ਸਾਹਿਬ ਜੀ ਬਾਰੇ, guru ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। guru ਗੋਬਿੰਦ ਸਿੰਘ ਜੀ ਨੇ ਤੇ ਸ਼ਬਦ ਇੱਥੋਂ ਤੱਕ ਵਰਤੇ, ਜਿੱਦਣ ਤੂੰ ਮੇਰੇ ਨਾਲ ਗੱਲਾਂ ਕਰਨੀਆਂ ਨੇ, ਤੇਰਾ ਦਿਲ ਕਰਦਾ ਮੈਂ guru ਗੋਬਿੰਦ ਸਿੰਘ ਜੀ ਨਾਲ ਉਹਨਾਂ ਦੀ ਗੋਦ 'ਚ ਬੈਠ ਕੇ ਗੱਲਾਂ ਕਰਨੀਆਂ ਨੇ, ਕਹਿੰਦੇ ਤੂੰ guru ਗ੍ਰੰਥ ਸਾਹਿਬ ਦੀ ਤਾਬਿਆ ਬੈਠ ਕੇ ਪਾਠ ਕਰੀ, ਮੈਂ ਤੇਰੇ ਨਾਲ ਗੱਲਾਂ ਕਰਾਂਗਾ। ਆਪਾਂ ਕਰਨੇ ਜੀ ਗੱਲਾਂ? ਅੰਮ੍ਰਿਤ ਛਕ ਕੇ ਵੀ ਪਾਠ ਨਹੀਂ ਲੋਕੀ ਕਰਦੇ, ਸਹਿਜ ਪਾਠ। ਮਹਾਰਾਜ ਜੀ ਨੇ ਬਚਨ ਕੀਤਾ, ਜੋ ਮਮ ਸਾਥ ਕਰਨ ਚਾਹੇ ਬਾਤ, ਭਾਈ ਨੰਦ ਲਾਲ ਜੀ, ਜੋ ਮਮ ਸਾਥ ਕਰਨ ਚਾਹੇ ਬਾਤ, ਗ੍ਰੰਥ ਜੀ ਪੜ੍ਹੈ ਵਿਚਾਰੈ ਸਾਥ। guru ਗ੍ਰੰਥ ਸਾਹਿਬ ਦਾ ਪਾਠ ਕਰੇ ਦੀ ਵਿਚਾਰ ਕਰੇ, ਧੰਨ guru ਗੋਬਿੰਦ ਸਿੰਘ ਕਹਿੰਦੇ ਨੇ ਉਹ ਮੇਰੇ ਨਾਲ ਗੱਲਾਂ ਕਰੇਗਾ।